ਇੱਕ ਵਾਰ ਨਾ ਇੱਕ ਗਲੀ ਦੇ ਵਿੱਚ ਭਾਈ ਭਾਂਡਿਆਂ ਵਾਲਾ ਆ ਜਾਂਦਾ ਆ ਭਾਂਡੇ ਵੇਚਣ ਵਾਸਤੇ, ਜਿਵੇਂ ਪਲਾਸਟਿਕ ਦੇ ਭਾਂਡੇ ਹੁੰਦੇ ਆ, ਟੱਬ ਵਗੈਰਾ। ਤੇ ਇੱਕ ਅਮੀਰ ਔਰਤ ਕਹਿੰਦੀ ਆ ਕਿ ਆਹ ਮੇਰੇ ਦੋ ਸੂਟ ਆ ਤੇ ਤੂੰ ਮੈਨੂੰ ਇਹਦੇ ਦੋਵਾਂ ਸੂਟਾਂ ਦੇ ਬਦਲੇ ਇੱਕ ਟੱਬ ਦੇ ਦੇ, ਇਹ ਤੇ ਮੈਂ ਨਵੇਂ ਸੂਟ ਤੈਨੂੰ ਦੇ ਰਹੀ ਹਾਂ। ਤੇ ਉਹ ਭਾਈ ਕਹਿੰਦਾ ਕਿ ਨਹੀਂ, ਮੈਂ ਦੋ ਸੂਟ ਦਾ ਇੱਕ ਟੱਬ ਨਹੀਂ ਦਿੰਦਾ, ਮੈਂ ਤਿੰਨ ਸੂਟ ਲੈ ਕੇ ਹੀ ਟੱਬ ਦਿੰਦਾ ਆ। ਉਹ ਕਹਿੰਦੀ ਵੀ ਨਹੀਂ, ਇਹ ਤੇ ਮੇਰੇ ਨਵੇਂ ਸੂਟ ਹੈਗੇ, ਮੈਂ ਤੇ ਇੱਕ ਇੱਕ ਵਾਰੀ ਪਾਏ ਆ, ਤੇ ਤੂੰ ਇੱਦਾਂ ਨਾ ਕਰ, ਮੈਨੂੰ ਵੀ ਮਤਲਬ ਦੇ ਦੇ ਟੱਬ। ਉੱਧਰੋਂ ਨਾ ਇੱਕ ਮੰਗਣ ਵਾਲੀ ਕੁੜੀ ਆ ਜਾਂਦੀ ਆ, ਉਹਦੇ ਗਲ ਨਾ ਪਾਟੇ ਕੱਪੜੇ ਪਾਏ ਹੁੰਦੇ ਆ, ਉਹਨਾਂ ਨੂੰ ਰੰਗ ਬਰੰਗੀਆਂ ਟਾਕੀਆਂ ਲਾ ਕੇ ਸੀਤਾ ਹੁੰਦਾ ਆ। ਉਹ ਕਹਿੰਦੀ ਕਿ ਮੈਨੂੰ ਰੋਟੀ ਦਿਓ ਖਾਣ ਵਾਸਤੇ। ਤੇ ਉਹ ਅਮੀਰ ਔਰਤ ਜਿਹੜੀ ਆ, ਆਪਣੀ ਕੰਮ ਵਾਲੀ ਨੂੰ ਕਹਿੰਦੀ ਆ, ਤੂੰ ਇਹਨੂੰ ਰੋਟੀ ਲਿਆ ਕੇ ਦੇ ਦੇ। ਤੇ ਉਹ ਉਹਨੂੰ ਰੋਟੀ ਲਿਆ ਕੇ ਦੇ ਦਿੰਦੀ ਤੇ ਉਹ ਚਲੀ ਜਾਂਦੀ। ਤੇ ਬਾਅਦ ਵਿੱਚ ਉਹ ਜਿਹੜਾ ਭਾਈ ਟੱਬ ਵੇਚ ਰਿਹਾ ਹੁੰਦਾ ਹੈ, ਉਹ ਦੋ ਸੂਟ ਆਪਣੇ ਥੈਲੇ ਵਿੱਚ ਪਾ ਲੈਂਦਾ ਤੇ ਉਹਨੂੰ ਅਮੀਰ ਔਰਤ ਨੂੰ ਟੱਬ ਦੇ ਦਿੰਦਾ ਤੇ ਚਲਿਆ ਜਾਂਦਾ। ਤੇ ਉਹ ਕੀ ਦੇਖਦਾ ਕਿ ਅੱਗੇ ਜਾਂਦਾ ਆ ਤੇ ਉਹ ਗਰੀਬ ਕੁੜੀ ਉੱਥੇ ਬੈਠੀ ਹੁੰਦੀ ਆ ਤੇ ਉਹਨੂੰ ਉਹ ਦੋ ਸੂਟ ਦੇ ਦਿੰਦਾ, ਕਹਿੰਦਾ, ਲੈ ਹਟ, ਤੂੰ ਸੂਟ ਪਾ ਲਈਂ, ਇਹ ਬਿਲਕੁਲ ਨਵੇਂ ਆ। ਤੇ ਉਹ ਅਮੀਰ ਔਰਤ ਜਿਹੜੀ ਹੁੰਦੀ ਆ, ਅਜੇ ਗੇਟ ਵਿੱਚ ਹੀ ਖੜ੍ਹੀ ਹੁੰਦੀ ਆ, ਉਹ ਵੇਖ ਕੇ ਤੇ ਬਹੁਤ ਹੀ ਜ਼ਿਆਦਾ ਮਤਲਬ ਆਪਣੇ ਆਪ 'ਚ ਸ਼ਰਮਿੰਦਾ ਮਹਿਸੂਸ ਕਰਦੀ ਆ ਕਿ ਉਹਨੇ ਮੇਰੇ ਕੋਲੋਂ ਸੂਟ ਲੈ ਲਏ ਆ ਤੇ ਮੈਂ ਅਮੀਰ ਹੋ ਕੇ ਨਹੀਂ ਉਹਨੂੰ ਦੇ ਸਕੀ ਤੇ ਉਹ ਇੱਕ ਗਰੀਬ ਆ। ਅਮੀਰੀ ਜਿਹੜੀ ਆ ਨਾ, ਦਿਲ ਦੀ ਹੋਣੀ ਚਾਹੀਦੀ ਆ ਤੇ ਨਾ ਕਿ ਸ਼ੋਹਰਤ ਦੀ। ਵੀਡੀਓ ਵਧੀਆ ਲੱਗੇ, ਅੱਗੇ ਸ਼ੇਅਰ ਕਰ ਦਿਓ।